ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਬੇਨਤੀ ਗ਼ਰੀਬ ਦੀ ਜੀ, ਬੇਨਤੀ ਗ਼ਰੀਬ ਦੀ, ਬੇਨਤੀ ਗ਼ਰੀਬ ਦੀ ਜੀ, ਬੇਨਤੀ ਗ਼ਰੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਤਾਰੋ ਮੇਰੀ ਬੇੜੀ, ਤਾਰੋ ਮੇਰੀ ਬੇੜੀ ਜਿਹੜੀ ਡੁੱਬੀ ਹੋਈ ਨਸੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਵੇ ਪ੍ਰਭ ਮੇਰਾ, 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 ਪੂਰਨ ਕਰਮ ਹੋਵੇ ਪ੍ਰਭ ਮੇਰਾ। ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਬੇਨਤੀ ਗ਼ਰੀਬ ਦੀ ਜੀ, ਬੇਨਤੀ ਗ਼ਰੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਤਾਰੋ ਮੇਰੀ ਬੇੜੀ, ਤਾਰੋ ਮੇਰੀ ਬੇੜੀ ਜਿਹੜੀ ਡੁੱਬੀ ਹੋਈ ਨਸੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਬੇਨਤੀ ਸੁਣ ਪ੍ਰਭ ਮੇਰੇ। ਦੇਹ ਨਾਮ ਕਰ ਆਪਣੇ ਚੇਰੇ, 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 ਦੇਹ ਨਾਮ ਕਰ ਆਪਣੇ ਚੇਰੇ। ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਬੇਨਤੀ ਗ਼ਰੀਬ ਦੀ ਜੀ, ਬੇਨਤੀ ਗ਼ਰੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ।
ਤਾਰੋ ਮੇਰੀ ਬੇੜੀ, ਤਾਰੋ ਮੇਰੀ ਬੇੜੀ ਜਿਹੜੀ ਡੁੱਬੀ ਹੋਈ ਨਸੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਆਪਣੀ ਸਰਣ ਰਾਖ ਪ੍ਰਭ ਦਾਤੇ, ਆਪਣੀ ਸਰਣ ਰਾਖ ਪ੍ਰਭ ਦਾਤੇ, ਆਪਣੀ ਸਰਣ ਰਾਖ ਪ੍ਰਭ ਦਾਤੇ, ਆਪਣੀ ਸਰਣ ਰਾਖ ਪ੍ਰਭ ਦਾਤੇ। ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ, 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 ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਬੇਨਤੀ ਗ਼ਰੀਬ ਦੀ ਜੀ, ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਤਾਰੋ ਮੇਰੀ ਬੇੜੀ, ਤਾਰੋ ਮੇਰੀ ਬੇੜੀ ਜਿਹੜੀ ਡੁੱਬੀ ਹੋਈ ਨਸੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਸੁਨੋ ਬਿਨੋ ਪ੍ਰਭ ਮੇਰੇ ਮੀਤਾ। ਚਰਨ ਕਮਲ ਵਸਹਿ ਮੇਰੇ ਚੀਤਾ, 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 ਚਰਨ ਕਮਲ ਵਸਹਿ ਮੇਰੇ ਚੀਤਾ। ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਬੇਨਤੀ ਗ਼ਰੀਬ ਦੀ ਜੀ, ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ। ਤਾਰੋ ਮੇਰੀ ਬੇੜੀ, ਤਾਰੋ ਮੇਰੀ ਬੇੜੀ ਜਿਹੜੀ ਡੁੱਬੀ ਹੋਈ ਨਸੀਬ ਦੀ। ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗ਼ਰੀਬ ਦੀ।
ਨਾਨਕ ਏਕ ਕਰੈ ਅਰਦਾਸ, ਨਾਨਕ ਏਕ ਕਰੈ ਅਰਦਾਸ, ਨਾਨਕ ਏਕ ਕਰੈ ਅਰਦਾਸ, ਨਾਨਕ ਏਕ ਕਰੈ ਅਰਦਾਸ। ਵਿਸਰ ਨਾਹੀ ਪੂਰਨ ਗੁਣ ਤਾਸ, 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 ਵਿਸਰ ਨਾਹੀ ਪੂਰਨ ਗੁਣ ਤਾਸ। ਬੇਨਤੀ ਗਰੀਬ ਦੀ ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ। ਬੇਨਤੀ ਗਰੀਬ ਦੀ ਜੀ, ਬੇਨਤੀ ਗਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ। ਤਾਰੋ ਮੇਰੀ ਬੇੜੀ, ਤਾਰੋ ਮੇਰੀ ਬੇੜੀ ਜਿਹੜੀ ਡੁੱਬੀ ਹੋਈ ਨਸੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ, ਸੁਣੀ ਮਾਲਕਾ ਮੇਰੀ ਬੇਨਤੀ ਗਰੀਬ ਦੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।